ਸਤਿਗੁਰ ਸ਼ਬਦ ਜਨ ਭਗਤਾਂ ਚਾੜ੍ਹ ਅਗੰਮਾ ਰੰਗ, ਜਗ ਨੇਤਰ ਨਜ਼ਰ ਕਿਸੇ ਨਾ ਆਈਆ। ਆਤਮ ਪਰਮਾਤਮ, ਪਰਮਾਤਮ ਆਤਮ ਹੋ ਸੰਗ, ਸਗਲੇ ਸੰਗੀ ਬਹੁਰੰਗੀ ਆਪਣਾ ਪਰਦਾ ਦੇ ਉਠਾਈਆ। ਜਦੋਂ ਆਪਾਂ ਕਿਸੇ ਵੀਰ ਭੈਣ ਦੇ ਨਾਲ ਜਾਂ ਸੰਸਾਰ ਦੇ ਵਿੱਚ ਜਿਸ ਨੂੰ ਆਪਾਂ ਸੰਸਾਰੀ ਬੁੱਧੀ ਦੇ ਮੁਤਾਬਕ ਕਈ ਵਾਰੀ ਦੁਸ਼ਮਣ ਵੀ ਸਮਝਦੇ ਹਾਂ, ਕਿਸੇ ਦੇ ਨਾਲ ਵੀ ਬੈਠੇ ਹੋਈਏ ਤਾਂ ਉਸ ਦੇ ਨਾਲ ਹੋਣ ਦਾ ਅਹਿਸਾਸ ਹਮੇਸ਼ਾ ਰਹਿੰਦਾ। ਆਪ ਜੀ ਇੱਥੇ ਵੀ ਬੈਠੇ ਹੋ, ਲੰਗਰ ਛਕਣ ਬੈਠੇ ਸੀ, ਰਸਤੇ 'ਚ ਆ ਰਹੇ ਸੀ, ਜਿਸ ਦੇ ਨਾਲ ਵੀ ਬੈਠੇ ਸੀ ਉਸ ਦੇ ਨਾਲ ਹੋਣ ਦਾ ਅਹਿਸਾਸ ਸੀ ਆਪਾਂ ਨੂੰ। ਤੇ ਆਪਾਂ ਜ਼ਿਆਦਾ ਸਮਾਂ ਚੁੱਪ ਵੀ ਨਹੀਂ ਬਹਿੰਦੇ ਕਿ ਅਗਲੇ ਨੂੰ ਪਤਾ ਨਹੀਂ ਕੀ ਫੀਲ ਹੋਊਗਾ ਕਿ ਮੈਂ ਚੁੱਪ ਹੀ ਬੈਠਾ, ਇਹਦੇ ਨਾਲ ਗੱਲ ਹੀ ਨਹੀਂ ਕਰਦਾ ਪਿਆ। ਜੇ ਆਪਣੀ ਆਤਮਾ ਉਸ ਪਰਮਾਤਮਾ ਦੇ ਹਮੇਸ਼ਾ ਸੰਗ ਹੈ ਤਾਂ ਕੀ ਅਸੀਂ ਹਮੇਸ਼ਾ ਉਹਦੇ ਨਾਲ ਸਾਥ ਨਿਭਾਉਣ ਵਾਲੇ ਤਰੀਕੇ ਨਾਲ ਚੱਲਦੇ ਹਾਂ? ਕੀ ਆਪਾਂ ਹਮੇਸ਼ਾ ਜਦੋਂ ਵੀ ਇਕੱਲੇ ਬੈਠੇ ਹੋਈਏ ਸੰਸਾਰੀ ਵਿਚਾਰਾਂ 'ਚ ਡੁੱਬੇ ਰਹਿੰਦੇ ਹਾਂ ਜਾਂ ਉਹਦੇ ਨਾਲ ਗੱਲਾਂ ਕਰਦੇ ਹਾਂ? ਵਿਚਾਰਨੀ ਹੈ। ਆਤਮ ਪਰਮਾਤਮ ਪਰਮਾਤਮ ਆਤਮ ਹੋ ਸੰਗ, ਸਗਲੇ ਸੰਗੀ ਬਹੁਰੰਗੀ ਆਪਣਾ ਪਰਦਾ ਦੇ ਉਠਾਈਆ। ਆਦਿ ਜੁਗਾਦਿ ਜੁਗ ਚੌਕੜੀ ਧੁਰ ਦੀ ਸਾਚੀ ਮੰਗ, ਮੰਗਤ ਹੋ ਕੇ ਝੋਲੀ ਡਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦਾ ਸੰਗ ਆਪ ਬਣਾਈਆ। ਸਤਿਗੁਰ ਸ਼ਬਦ ਜਨ ਭਗਤਾਂ ਬਖਸ਼ ਦੇ ਆਪਣੀ ਮਸਤੀ, ਨਾਮ ਖੁਮਾਰੀ ਦੇ ਚੜ੍ਹਾਈਆ। ਮਸਤੀ 'ਚ ਰਹਿਣਾ। ਜਦੋਂ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ ਉਦੋਂ ਆਪਾਂ ਜ਼ਰੂਰ ਖੁਸ਼ੀ 'ਚ ਹੁੰਦੇ ਹਾਂ, ਭੱਜੇ ਨੱਠੇ ਫਿਰਦੇ ਹਾਂ। ਨਵਾਂ ਘਰ ਬਣੇ ਬੜੀ ਖੁਸ਼ੀ 'ਚ ਹੁੰਦੇ ਹਾਂ ਆਪਾਂ। ਬੜੀ ਦੇਰ ਦੀ ਕੋਈ ਰੀਝ ਹੋਵੇ ਗੱਡੀ ਖਰੀਦਣ ਦੀ, ਉਹ ਵਾਲੀ ਮਿਲ ਜਾਵੇ ਤਾਂ 2-4 ਦਿਨ ਤਾਂ ਨੀਂਦ ਨਹੀਂ ਆਉਂਦੀ, ਸੁਪਨਿਆਂ 'ਚ ਵੀ ਸ਼ਾਇਦ ਉਹੀ ਚਲਾਉਂਦੇ ਹਾਂ। ਜੇ ਸਤਿਗੁਰ ਸਾਡੇ ਨਾਲ ਆ, ਜਿਸ ਸਤਿਗੁਰ ਦੇ ਲਈ, ਜਿਸ ਸਤਿਗੁਰ ਦੇ ਛਿਨਪਣ ਦੇ ਦਰਸ਼ਨ ਲਈ ਸੰਸਾਰ ਜੁਗਾਂ ਪਰਮਾਨ ਭਗਤੀਆਂ ਕਰਦਾ, ਰੋਂਦਾ ਕੁਰਲਾਉਂਦਾ ਚਲਾ ਗਿਆ, ਤਾਂ ਅਸੀਂ ਉਹਦੇ ਲਈ ਕਿੰਨਾ ਕੁ ਮਸਤ ਹੁੰਦੇ ਹਾਂ, ਅਸੀਂ ਵਿਚਾਰ ਕਰਨੀ ਹੈ। ਸਤਿਗੁਰ ਸ਼ਬਦ ਜਨ ਭਗਤਾਂ ਬਖਸ਼ ਦੇ ਆਪਣੀ ਮਸਤੀ, ਨਾਮ ਖੁਮਾਰੀ ਦੇ ਚੜ੍ਹਾਈਆ। ਜੋਤੀ ਜਾਤੇ ਪੁਰਖ ਵਿਧਾਤੇ ਵਿਖਾ ਦੇ ਹਸਤੀ, ਹਸਤ ਕੀਟਾਂ ਪੜਦਾ ਆਪ ਉਠਾਈਆ। ਸੱਚ ਕਹਾਣੀ ਜਣਾ ਦੇ ਅਕਥਨਾ ਅਕਥ ਦੀ, ਜਗਤ ਕਥਨ ਦੀ ਲੋੜ ਰਹੇ ਨਾ ਰਾਈਆ। ਤੇਰੀ ਖੇਲ ਸਦਾ ਪੁਰਖ ਸਮਰੱਥ ਦੀ, ਹਰ ਕਰਤੇ ਤੇਰੀ ਬੇਪਰਵਾਹੀਆ। ਹਰ ਜਨ ਆਸਾ ਪਿਆਸੀ ਇੱਕੋ ਵਥ ਦੀ, ਹਰ ਜਨ ਆਸਾ ਪਿਆਸੀ ਇੱਕੋ ਵਥ ਦੀ। ਆਪਾਂ ਵਿਚਾਰ ਕਰਨੀ ਹੈ ਸਾਡੀਆਂ ਆਸਾਂ ਕਿੰਨੀਆਂ ਨੇ। ਵਸਤ ਅਮੋਲਕ ਕਾਇਆ ਗੋਲਕ ਇਕ ਟਿਕਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਏਕਾ ਦੇਣਾ ਸਾਚਾ ਵਰ, ਜ਼ਿਆਦਾ ਵਰ ਨਹੀਂ ਮੰਗੇ ਫਿਰ। ਸੱਚ ਦਾ ਸੰਗ ਆਪ ਬਣਾਈਆ, ਸੱਚ ਦਾ ਸੰਗ, ਸਤ ਸੰਗ ਜੇ ਸਹੀ ਰੂਪ ਦੇ ਵਿੱਚ ਕਰ ਲਈਏ ਤਾਂ ਕੀ ਪ੍ਰਾਪਤ ਹੁੰਦਾ, ਹਰ ਬਾਣੀ ਗਵਾਹ ਹੈ, ਪਰ ਆਪਣੇ ਕੋਲ ਹੁਣ ਸਮਾਂ ਜ਼ਿਆਦਾ ਨਹੀਂ ਹੈ। ਅੰਤ ਵਿੱਚ ਇੱਕ ਬੇਨਤੀ ਕਰਾਂਗਾ, ਆਪ ਜੀ ਨਾਲ ਅਕਸਰ ਸਾਂਝੀ ਕਰਿਆ ਕਰਦਾ। ਅੱਜ ਹੀ ਸੁਖਮਨੀ ਸਾਹਿਬ ਦੇ ਅਰਥ ਤੇ ਸਮਰੀ ਥੋੜ੍ਹੀ ਜਿਹੀ ਪੜ੍ਹੀ ਸੀ, ਉਸ ਦੇ ਵਿੱਚ ਵੀ ਸ਼ਾਇਦ 21 ਤੋਂ 24 ਅਸ਼ਟਪਦੀ ਤੱਕ ਕੁਛ ਉਹਨਾਂ ਨੇ ਸਮਰੀ ਇਸ ਤਰ੍ਹਾਂ ਦਿੱਤੀ ਹੋਈ ਸੀ ਕਿ ਪਰਮੇਸ਼ਵਰ ਦਾ ਸਰਗੁਣ ਰੂਪ ਇਹ ਸੰਸਾਰ ਹੈ, ਇਸ ਦੇ ਰਾਹੀਂ ਹੀ ਉਹ ਆਪ ਨਾਲ ਵਿਚਰਦਾ ਹੈ। ਇਸ ਚੀਜ਼ ਨੂੰ ਆਪਾਂ ਕਿਸੇ ਦੇ ਅਰਥ ਕੀਤੇ ਹੋਏ ਸਮਰੀ ਦੀ ਜਾਣਨ ਦੀ ਲੋੜ ਨਹੀਂ ਹੈ। ਇਸ ਚੀਜ਼ ਨੂੰ ਸਮਝਣ ਲਈ ਪਰਮੇਸ਼ਵਰ ਨੇ ਕਿਹਾ ਕਿ ਮੈਂ ਤੁਹਾਡੇ ਅੰਦਰ ਤਾਂ ਵਸਦਾ ਹੀ ਹਾਂ। ਉਹਨੇ ਤਾਂ ਕਿਹਾ ਸੀ ਜੇ ਮੈਂ ਸੱਚਾ ਸਤਿਗੁਰ ਹੋਇਆ ਤੁਹਾਡੇ ਅੰਦਰ ਜਾਵਾਂਗਾ ਵੜ, ਤੇ ਉਹਨੇ ਸ਼ਰਤ ਨਹੀਂ ਸੀ ਰੱਖੀ ਕਿ ਤੁਹਾਡੇ ਚੋਂ ਥੋੜ੍ਹਿਆਂ 'ਚ ਵੜਾਂਗਾ। ਹਰ ਕਿਸੇ ਦੇ ਅੰਦਰ ਜਿਹੜਾ ਵੀ ਉਹਨੂੰ ਆਪਣੇ ਅੰਦਰ ਰੱਖਣਾ ਚਾਹੁੰਦਾ ਉਹਦੇ ਅੰਦਰ ਉਹ ਰਹਿੰਦਾ ਹੈ। ਹਰ ਜੀਵ ਦੇ ਅੰਦਰ ਉਹਦਾ ਅੰਸ਼ ਹੈ। ਇਹ ਸੰਸਾਰ ਕਣ ਕਣ ਦੇ ਵਿੱਚ ਉਹ ਸਮਾਇਆ ਹੋਇਆ, ਜੇ ਕਣ ਕਣ 'ਚ ਸਮਾਇਆ, ਹਰ ਜੀਵਾਤਮਾ ਦੇ ਵਿੱਚ ਵੀ ਸਮਾਇਆ, ਮਹਾਰਾਜ ਦੇ ਹੁਕਮਾਂ ਦੇ ਵਿੱਚ, ਅਸੂਲਾਂ ਦੇ ਵਿੱਚ ਦਿੱਤਾ ਹੋਇਆ। ਸਰਬ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ। ਸੋ ਜੇਕਰ ਅਸੀਂ ਪਰਮਾਤਮਾ ਨੂੰ ਪਿਆਰ ਕਰਨਾ ਤਾਂ ਸਾਰਿਆਂ ਨੂੰ ਪਿਆਰ ਕਰਨਾ ਪੈਣਾ। ਕਿਸੇ ਨਾਲ ਗੁੱਸਾ, ਗਿਲਾ, ਹਿਰਖ ਰੱਖ ਕੇ ਅਸੀਂ ਪਰਮੇਸ਼ਰ ਨਾਲ ਪਿਆਰ ਕਰਨ ਦਾ ਦਾਅਵਾ ਨਹੀਂ ਕਰ ਸਕਦੇ। ਪਰਮੇਸ਼ਰ ਬੇਸ਼ੱਕ ਦੀ ਪਿਆਰ ਕਰਦਾ, ਉਹ ਆਪਣੇ ਵਾਅਦਿਆਂ ਤੋਂ ਨਹੀਂ ਮੁੱਕਰਦਾ। ਪਰੰਤੂ ਇੱਕੋ ਹੀ ਮਾਂ ਪਿਓ ਦੇ ਦੋ ਪੁੱਤ ਹੋ ਸਕਦੇ ਨੇ, ਦੋਨੇ ਸਹੀ ਰਾਹ ਤੇ ਚੱਲਣ ਵਾਲੇ ਵੀ ਹੋ ਸਕਦੇ ਨੇ, ਪਰੰਤੂ ਉਹਨਾਂ 'ਚ ਇੱਕ ਫਰਕ ਹੋ ਸਕਦਾ। ਇੱਕ ਮਾਂ ਪਿਓ ਦੇ ਇੱਜ਼ਤ ਲਈ, ਸਤਿਕਾਰ ਲਈ, ਪਿਆਰ ਲਈ ਸਹੀ ਰਾਹ ਤੇ ਚੱਲ ਰਿਹਾ, ਉਹਦੇ ਦੱਸੇ ਮਾਰਗ ਤੇ ਚੱਲ ਰਿਹਾ, ਤੇ ਦੂਜਾ ਛਿੱਤਰ ਦੇ ਡਰ ਤੋਂ ਚੱਲਦਾ। ਅਸੀਂ ਕਿੱਦਾਂ ਦੇ ਪੁੱਤ ਬਣਨਾ, ਅਸੀਂ ਇਸ ਚੀਜ਼ ਦੀ ਵਿਚਾਰ ਜ਼ਰੂਰ ਕਰਨੀ ਹੈ। ਹਰ ਕਿਸੇ ਨੂੰ ਸਿਰਫ ਅਤੇ ਸਿਰਫ ਪਿਆਰ ਦੀ ਨਿਗਾਹ ਨਾਲ ਦੇਖੀਏ, ਉਸ ਪਿਆਰ ਦੀ ਨਿਗਾਹ ਨਾਲ ਜੋ ਆਤਮਾ ਤੇ ਪਰਮਾਤਮਾ ਦਾ ਹੋਣਾ ਚਾਹੀਦਾ ਹੈ, ਕਿਉਂਕਿ ਉਹ ਵੀ ਆਤਮਾ ਉਸੇ ਪਰਮਾਤਮਾ ਦਾ ਅੰਸ਼ ਹੈ। ਉਸ ਨੂੰ ਪਿਆਰ ਕਰਨਾ ਵੀ ਪਰਮਾਤਮਾ ਨੂੰ ਪਿਆਰ ਕਰਨਾ ਹੀ ਹੈ। ਇੱਥੇ ਆਪ ਜੀ ਤੋਂ ਖਿਮਾ ਚਾਹਾਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।